ਜੀ ਸਤਿ ਸ਼੍ਰੀ ਅਕਾਲ ਜੀ, Chahal Family Vlogs ਵਿੱਚ ਤੁਹਾਡਾ ਸਵਾਗਤ। ਤੇ ਅੱਜ ਆਪਾਂ ਜੀ ਬਣਾਉਣ ਲੱਗੇ ਆਂ ਜੀ ਪਾਲਕ ਵਾਲੇ ਪਰੌਂਠੇ। ਪਾਲਕ ਵਿੱਚ ਆਪਾਂ ਆਟੇ ਦੀ ਪਾਈ ਹੈ ਤੇ ਪਿਆਜ਼ ਪਾਇਆ। ਤੇ ਆਜੋ ਜੀ ਆਪਾਂ ਬਣਾਉਣੇ ਆ ਪਰੌਂਠੇ ਤੇ ਤੁਹਾਨੂੰ ਤੁਹਾਨੂੰ ਵੀ ਵਿਖਾਉਣੇ ਆ ਜੀ। ਤੇ
ਹਾਂਜੀ, ਇੱਥੇ ਜੀ ਆਪਾਂ ਪਾਲਕ ਲੈ ਲਈਏ ਤੇ ਉਹਨੂੰ ਆਪਾਂ ਛਾਂਟ ਲੈਂਦੇ ਹਾਂ। ਤੇ ਪਾਲਕ ਜ਼ਿਆਦਾ ਹੈ ਤੇ ਇਸੇ ਕਰਕੇ ਆਪਾਂ ਅੱਧੀ ਕੁ ਪਾਲਕ ਵਿੱਚੋਂ ਲੈ ਲੈਂਦੇ ਹਾਂ ਤੇ ਅੱਧੀ ਕੁ ਪਾਲਕ ਦੀ ਭੁਰਜੀ ਬਣਾਵਾਂਗੇ। ਤੇ ਆਲੂ ਪਾ ਕੇ ਭੁਰਜੀ ਵਧੀਆ ਬਣਦੀ ਆ। ਤੇ ਇੱਥੇ ਜੀ ਆਪਾਂ ਪਾਲਕ ਜਿਹੜੇ ਵਧੀਆ ਵਧੀਆ ਪੱਤੇ ਹੈਗੇ ਆ ਜੀ, ਉਹ ਲੈ ਲੈਂਦੇ ਹਾਂ ਤੇ ਉਹਨਾਂ ਨੂੰ ਆਪਾਂ ਚੀਰ ਲਾਂਗੇ ਆਟੇ ਦੇ ਵਿੱਚ। ਤੇ ਇੱਥੇ ਸਪੀਡ ਤੇਜ਼ ਕਰ ਦਿੱਤੀ ਸੀ ਜੀ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਬਣ ਰਹੀ ਸੀ।
ਹਾਂਜੀ, ਇੱਥੇ ਆਪਾਂ ਪਾਲਕ ਜਿਹੜੀ ਹੈ ਧੋ ਕੇ ਛਾਂਟ ਲਈ ਸੀ, ਪਹਿਲਾਂ ਹੀ ਧੋ ਕੇ ਰੱਖੀ ਵੀ ਸੀ ਤੇ ਹੁਣ ਆਪਾਂ ਇਸ ਨੂੰ ਚੀਰ ਲੈਂਦੇ ਬਰੀਕ ਬਰੀਕ। ਤੇ ਪਾਲਕ ਆਪਣੇ ਸਰੀਰ ਵਾਸਤੇ ਬਹੁਤ ਹੀ ਹੈਲਦੀ ਹੁੰਦੀ ਹੈ। ਇਸ ਵਿੱਚ ਆਇ ਆਇਰਨ ਦੀ ਮਾਤਰਾ ਭਰਪੂਰ ਹੁੰਦੀ ਹੈ। ਅਤੇ ਵੈਸੇ ਤਾਂ ਮੇਥੇ ਦੀ ਸਬਜ਼ੀ ਵਿੱਚ ਵੀ ਆਇਰਨ ਦੀ ਮਾਤਰਾ ਜ਼ਰੂਰ ਹੁੰਦੀ ਹੈ। ਅਤੇ ਇੱਥੇ ਆਪਾਂ ਜੀ ਪਿਆਜ਼ ਲੈ ਲਿਆ ਜੀ ਅਤੇ ਉਹ ਵੀ ਧੋ ਕੇ ਆਪਾਂ ਕੱਟ ਲੈਂਦੇ ਹਾਂ। ਪਾਲਕ ਦੀ ਸਬਜ਼ੀ ਖਾ ਲਓ ਜਾਂ ਪਰੌਂਠੇ ਖਾ ਲਓ, ਪਾਲਕ ਅੰਦਰ ਜਾਣੀ ਚਾਹੀਦੀ ਹੈ, ਲਾਭਦਾਇਕ ਹੁੰਦੀ ਹੈ। ਅਤੇ ਚਲੋ ਜੀ, ਆਪਾਂ ਹੁਣ ਮਸਾਲੇ ਪਾ ਦਿੰਦੇ ਹਾਂ। ਨਮਕ, ਲਾਲ ਮਿਰਚ ਅਤੇ ਹਲਦੀ ਕਲਰ ਵਾਸਤੇ ਪਾ ਦਿੰਦੇ ਹਾਂ ਜੀ, ਇਹਦੇ ਨਾਲ ਕਲਰ ਵਧੀਆ ਆਉਂਦਾ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਅਤੇ ਆਪਾਂ ਆਟਾ ਗੁੰਨ ਲੈਂਦੇ ਹਾਂ ਜੀ।
ਇੱਥੇ ਜੀ ਆਪਣਾ ਆਟਾ ਗੁੰਨਿਆ ਗਿਆ ਹੈ ਤੇ ਆਪਾਂ ਹੁਣ ਤਵਾ ਰੱਖ ਲਿਆ ਤੇ ਪਰੌਂਠੇ ਬਣਾ ਲੈਂਦੇ ਹਾਂ। ਇਸ ਨੂੰ ਆਪਾਂ ਜਿਹੜੀ ਮਰਜ਼ੀ ਸ਼ੇਪ ਵਿੱਚ ਬਣਾ ਸਕਦੇ ਹਾਂ, ਗੋਲ ਵੀ, ਚੌਰਸ ਵੀ। ਇੱਥੇ ਜੀ ਆਪਣਾ ਆਟਾ ਇਹ ਵਾਲਾ, ਤੇ ਹੁਣ ਆਪਾਂ ਇਸ ਨੂੰ ਦੋਨਾਂ ਪਾਸਿਆਂ ਤੋਂ ਘਿਓ ਲਾ ਕੇ ਤੇ ਵਧੀਆ ਸੇਕ ਲੈਂਦੇ ਹਾਂ ਜੀ। ਹਾਂਜੀ, ਜੇ ਤੁਸੀਂ ਚੈਨਲ ਨਾਲ ਨਵੇਂ ਜੁੜੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੀ ਕਰ ਦਿਓ। ਸਪੋਰਟ ਜ਼ਰੂਰ ਕਰੋ ਜੀ। ਤੇ ਚੈਨਲ ਨੂੰ ਤੁਸੀਂ ਗਰੋ ਕਰੋ ਜੀ। ਤੇ ਇੱਥੇ ਜੀ ਆਪਾਂ ਹੁਣ ਹੋਰ ਪਰੌਂਠੇ ਬਣਾ ਰਹੇ ਹਾਂ। ਇੱਕ ਹੋਰ ਵੰਨਗੀ ਦੇ ਵੀ ਬਣਾਏ ਜੀ। ਆਪਾਂ ਜਿਵੇਂ ਆਟਾ ਪਾਲਕ ਵਿੱਚ ਗੁੰਨ ਪਾਲਕ ਪਾ ਕੇ ਗੁੰਨਿਆ ਸੀਗਾ ਤੇ ਆਪਾਂ ਮੂਲੀਆਂ ਵੀ ਲਈਆਂ ਹੈ ਜੀ, ਤੇ ਕੱਦੂਕਸ਼ ਕਰਕੇ ਆਪਾਂ ਮੂਲੀਆਂ ਵੀ ਵਿੱਚ ਪਾਵਾਂਗੇ। ਤੇ ਇਹਦੇ ਵਿੱਚ ਨਮਕ ਪਾਇਆ ਹੋਇਆ ਸੀ ਆਟੇ ਵਿੱਚ ਤੇ ਆਪਾਂ ਮੂਲੀਆਂ ਵਿੱਚ ਨਮਕ ਨਹੀਂ ਪਾਵਾਂਗੇ। ਤੇ ਇਹਦੇ ਵਿੱਚ ਲਾਲ ਮਿਰਚ ਘੱਟ ਪਾਈ ਸੀ ਤੇ ਉਹਦੇ ਵਿੱਚ ਆਪਾਂ ਲਾਲ ਮਿਰਚ ਪਾ ਕੇ ਬਣਾਵਾਂਗੇ।
ਅਤੇ ਮੂਲੀਆਂ ਹੁਣ ਬਾਜ਼ਾਰਾਂ ਵਿੱਚ ਆ ਗਈਆਂ ਅਤੇ ਆਪਾਂ ਵੀ ਹੁਣ ਸਬਜ਼ੀਆਂ ਬੀਜੀਆਂ ਜੀ, ਮੂਲੀਆਂ ਵੀ ਬੀਜੀਆਂ। ਮੂਲੀਆਂ ਵਾਲੇ ਪਰੌਂਠੇ ਵੀ ਵਧੀਆ ਬਣੇ ਸੀਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ ਅਤੇ ਕਮੈਂਟਸ ਕਰਕੇ ਵੀ ਜਾਇਆ ਕਰੋ। ਇਹਦੇ ਨਾਲ ਆਪਾਂ ਨੂੰ ਪਤਾ ਲੱਗਦਾ ਹੈ ਜੀ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਜੀ। ਅਤੇ ਜਿਹੜੇ ਵੀ ਨਵੇਂ ਚੈਨਲ ਭੈਣਾਂ ਨੇ ਬਣਾਏ ਆ, ਆਪਾਂ ਉਹਨਾਂ ਦੀਆਂ ਵੀਡੀਓ ਜ਼ਰੂਰ ਦੇਖਦੇ ਹੁੰਦੇ ਹਾਂ ਅਤੇ ਆਪਾਂ ਵੀ ਸਪੋਰਟ ਕਰਦੇ ਹਾਂ ਅਤੇ ਤੁਸੀਂ ਵੀ ਸਪੋਰਟ ਜ਼ਰੂਰ ਦਿਓ ਜੀ, ਕਿਉਂਕਿ ਸਟਾਰਟਿੰਗ ਵਿੱਚ ਵਿਊਜ਼ ਦੀ ਪ੍ਰੋਬਲਮ ਹੁੰਦੀ ਹੈ ਅਤੇ ਲਾਈਕ ਦੀ ਵੀ ਪ੍ਰੋਬਲਮ ਹੁੰਦੀ ਹੈ। ਅਤੇ ਜੇਕਰ ਆਪਾਂ ਨੂੰ ਵਿਊਜ਼ ਵਧੀਆ ਆਉਂਦੇ ਆ ਤਾਂ ਆਪਾਂ ਵੀਡੀਓ ਰੂਟੀਨ ਵਾਈਜ਼ ਅਪਲੋਡ ਕਰ ਦਿੰਦੇ ਹਾਂ ਜੀ। ਜੇਕਰ ਆਪਾਂ ਨੂੰ ਵਿਊਜ਼ ਵਧੀਆ ਨਹੀਂ ਆਉਂਦੇ ਤਾਂ ਆਪਾਂ ਆਪਣਾ ਦਿਲ ਹੀ ਨਹੀਂ ਕਰਦਾ ਜੀ ਨੈਕਸਟ ਵੀਡੀਓ ਅਪਲੋਡ ਕਰਨ ਨੂੰ, ਕਿਉਂਕਿ ਵੀਡੀਓ ਅਪਲੋਡ ਕਰਨ 'ਤੇ ਵੀ ਮਿਹਨਤ ਲੱਗਦੀ ਹੈ ਜੀ। ਪਹਿਲਾਂ ਆਪਾਂ ਇਸ ਨੂੰ ਸ਼ੂਟ ਕਰਦੇ ਹਾਂ ਅਤੇ ਸ਼ੂਟ ਕਰਕੇ ਅਤੇ ਆਪਾਂ ਇਸ ਨੂੰ ਐਡਿਟ ਕਰਦੇ ਹਾਂ, ਉਹਦੇ 'ਤੇ ਵੀ ਦੋ ਤਿੰਨ ਘੰਟੇ ਚਾਹੀਦੇ ਆ ਜੀ ਅਤੇ ਅਪਲੋਡ ਕਰਨ 'ਤੇ ਵੀ ਚਾਹੀਦੇ ਆ ਘੰਟੇ ਕਿੰਨੇ ਹੀ, ਅਤੇ ਇਸ ਦੀ ਐਡੀਟਿੰਗ 'ਤੇ ਵੀ ਬਹੁਤ ਟਾਈਮ ਲੱਗਦਾ ਹੈ ਜੀ।
ਮਿਹਨਤ ਬਹੁਤ ਮੰਗਦੀ ਹੈ ਜੀ ਵੀਡੀਓ ਅਪਲੋਡ ਕਰਨੀ, ਅਤੇ ਇਸੇ ਕਰਕੇ ਜੀ ਫੁੱਲ ਸਪੋਰਟ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ। ਇੱਥੇ ਜੀ ਆਪਾਂ ਮੂਲੀਆਂ ਵੀ ਲੈ ਲਈਆਂ ਅਤੇ ਪਹਿਲਾਂ ਆਪਾਂ ਮੂਲੀਆਂ ਵਾਲੇ ਪਰੌਂਠੇ ਜਿਹੜੇ ਇੱਕ ਹੀ ਆਪਾਂ ਪੇੜਾ ਲਿਆ ਅਤੇ ਉਹਨੂੰ ਆਪਾਂ ਉਹਦੇ ਵਿੱਚ ਹੀ ਪਾ ਲਈਆਂ ਹੈ, ਅਤੇ ਇਹਦੇ ਨਾਲ ਥੋੜ੍ਹੀਆਂ ਜਿਹੀਆਂ ਵਧੀਆ ਨਹੀਂ ਬਣ ਰਿਹਾ ਸੀ ਪਰੌਂਠਾ, ਅਤੇ ਇਸੇ ਕਰਕੇ ਫਿਰ ਆਪਾਂ ਇੱਕ ਰੋਟੀ ਵੇਲ ਕੇ ਅਤੇ ਉਹਦੇ ਉੱਪਰ ਘਿਓ ਲਗਾ ਕੇ ਅਤੇ ਮੂਲੀਆਂ ਰੱਖ ਕੇ ਅਤੇ ਆਪਾਂ ਇੱਕ ਰੋਟੀ ਹੋਰ ਉੱਪਰ ਰੱਖ ਕੇ ਉਵੇਂ ਬਣਾਈ, ਉਵੇਂ ਵਧੀਆ ਬਣੀ ਆ। ਤੁਹਾਡੀ ਆਪਦੀ ਚੁਆਇਸ ਹੈ ਜੀ, ਜਿਵੇਂ ਵੀ ਤੁਸੀਂ ਬਣਾਉਣਾ ਚਾਹੋ ਅਤੇ ਜਿਵੇਂ ਵੀ ਤੁਹਾਨੂੰ ਕੰਫਰਟੇਬਲ ਲੱਗਦਾ ਹੈ ਜੀ, ਉਵੇਂ ਬਣਾ ਲਓ। ਹੁਣ ਜੀ ਆਪਾਂ ਦੋ ਪੇੜਿਆਂ ਦੇ ਵਿੱਚ ਆਪਾਂ ਬਣਾ ਰਹੇ ਹਾਂ, ਰੋਟੀਆਂ ਦੇ ਵਿੱਚ ਲਾ ਕੇ ਬਣਾ ਰਹੇ ਹਾਂ ਜੀ। ਮੈਂ ਕਿੰਨੇ ਹੀ ਨਵੇਂ ਚੈਨਲ ਵੇਖਦੀ ਹਾਂ ਜੀ ਅਤੇ ਭੈਣਾਂ ਨੂੰ ਕੰਮ ਕਰਦੇ ਵੀ ਵੇਖਦੀ ਹਾਂ, ਬਹੁਤ ਵਧੀਆ ਲੱਗਦਾ ਹੈ ਜੀ। ਬਹੁਤ ਵਧੀਆ ਵੀਡੀਓ ਬਣਾਉਂਦੀਆਂ ਹੈ ਅਤੇ ਉਮੀਦ ਹੈ ਜੀ ਤੁਹਾਨੂੰ ਵੀ ਵੀਡੀਓ ਪਸੰਦ ਆਏਗੀ।
ਹਾਂਜੀ, ਤੇ ਆਪਾਂ ਜੀ ਮੂਲੀਆਂ ਵਾਲੇ ਪਰੌਂਠੇ ਵੀ ਲਾਹ ਲਏ ਤੇ ਪਾਲਕ ਵਾਲੇ ਪਰੌਂਠੇ ਵੀ ਲਾਹ ਲਏ। ਆਪਾਂ ਹੁਣ ਦਹੀਂ ਨਾਲ ਆਪਾਂ ਕੌਲੀ ਦਹੀਂ ਦੀ ਲੈ ਲਈ ਤੇ ਆਪਾਂ ਹੁਣ ਇੰਜੋਏ ਕਰਦੇ ਹਾਂ। ਤੇ ਜੁੜੇ ਰਹੋ ਜੀ ਚੈਨਲ ਦੇ ਨਾਲ। ਤੇ ਇੱਥੇ ਜੀ ਆਪਾਂ ਜਿਹੜੇ ਬੂਟੇ ਲਗਾਏ ਹੋਏ ਆ, ਉਹਨੂੰ ਉਹ ਵਿਖਾ ਰਹੇ ਹਾਂ ਤੁਹਾਨੂੰ ਜੀ। ਤੇ ਇੱਥੇ ਆਪਾਂ ਜੀ ਭਿੰਡੀਆਂ ਤੇ ਘਿਓ ਤੋਰੀਆਂ ਆਪਣੇ ਲੱਗੀਆਂ ਉਹ ਆਪਾਂ ਤੋੜਨ ਆਏ ਹਾਂ। ਤੇ ਬੂਟੇ ਵਧੀਆ ਖੜ੍ਹੇ ਆ ਜੀ। ਤੇ ਪਾਣੀ ਆਪਾਂ ਇਹਨਾਂ ਨੂੰ ਇੱਕ ਦਿਨ ਛੱਡ ਕੇ ਪਾਉਣੇ ਆ ਜੀ, ਕਿਉਂਕਿ ਉਹਨਾਂ ਨੇ ਆਖਿਆ ਸੀ ਇੱਕ ਦਿਨ ਛੱਡ ਕੇ ਪਾਉਣਾ। ਅਤੇ ਇੱਥੇ ਜੀ ਭਿੰਡੀਆਂ ਆਪਣੀਆਂ ਲੱਗੀਆਂ ਹੋਈਆਂ ਅਤੇ ਇਹ ਜੀ ਪੱਕ ਗਈਆਂ ਏ, ਅਤੇ ਆਪਾਂ ਜਿਹੜੀਆਂ ਛੋਟੀਆਂ ਛੋਟੀਆਂ ਭਿੰਡੀਆਂ ਉਹ ਹੀ ਤੋੜ ਲੈਂਦੇ ਹਾਂ, ਅਤੇ ਜਿਹੜੀਆਂ ਪੱਕ ਗਈਆਂ ਏ ਉਹਨਾਂ ਦਾ ਬੀਜ ਬਣ ਜੂਗਾ, ਉਹ ਆਪਾਂ ਇੱਥੇ ਹੀ ਰਹਿਣ ਦਿੰਦੇ ਹਾਂ। ਅਤੇ ਸਬਜ਼ੀ ਵਾਸਤੇ ਲੈ ਜਾਂਦੀਆਂ ਹੈ ਜੀ, ਇੱਕ ਡੰਗ ਦੀ ਸਬਜ਼ੀ ਵਾਸਤੇ ਲੈ ਜਾਂਦੀਆਂ, ਇੰਨੀਆਂ ਕੁ ਹੁੰਦੀਆਂ। ਅਤੇ ਇਹ ਆਪਣੀਆਂ ਘਿਓ ਤੋਰੀਆਂ ਦੀਆਂ ਵੱਲਾਂ ਹੈ ਜੀ, ਅਤੇ ਇਹ ਆਪਣੀ ਵੱਟ ਦੇ ਨਾਲ ਨਾਲ ਤਾਰਾਂ ਹੈਗੀਆਂ, ਉਹਨਾਂ ਦੇ ਵਿੱਚ ਲਗਾਈਆਂ ਹੈ। ਅਤੇ ਵੇਖੋ ਹੁਣ ਕਿੰਨੀਆਂ ਘਿਓ ਤੋਰੀਆਂ ਲੱਗਦੀਆਂ, ਅਤੇ ਲਗਾਤਾਰ ਘਿਓ ਤੋਰੀਆਂ ਖਾ ਖਾ ਕੇ ਵੀ ਅੱਕ ਗਏ ਹਾਂ, ਅਤੇ ਇਸੇ ਤਰ੍ਹਾਂ ਕਰਕੇ ਹੁਣ ਹਫ਼ਤਾ ਹੋ ਗਿਆ ਹੈ ਜੀ ਨਹੀਂ ਬਣਾਈਆਂ, ਅਤੇ ਹੁਣ ਬਣਾਉਣ ਲੱਗੇ ਹਾਂ। ਹਫ਼ਤਾ ਕੁ ਵਿੱਚ ਪੈ ਜਾਂਦਾ ਹੈ ਜੀ। ਅਤੇ ਇਹ ਹੈ ਜੀ ਆਪਣੀਆਂ ਵੱਲਾਂ, ਕੱਦੂਆਂ ਦੀਆਂ ਵੀ ਵੱਲਾਂ ਲਗਾਈਆਂ ਅਤੇ ਘਿਓ ਤੋਰੀਆਂ ਦੀਆਂ ਵੀ ਵੱਲਾਂ ਲਗਾਈਆਂ। ਘਿਓ ਤੋਰੀਆਂ ਵਧੀਆ ਹੋ ਗਈਆਂ ਅਤੇ ਕੱਦੂ ਹਜੇ ਛੋਟੇ ਛੋਟੇ ਲੱਗਦੇ ਆਉਂਦੇ ਆ ਜੀ। ਆਪਾਂ ਜੀ ਇੱਥੇ ਸਬਜ਼ੀ ਵਾਸਤੇ ਹੀ ਲੈਣ ਲੱਗੇ ਹਾਂ, ਕਿਉਂਕਿ ਆਪਾਂ ਜ਼ਿਆਦਾ ਵੀ ਕੀ ਕਰਨੀ ਆ, ਐਵੇਂ ਕੀ ਲੋੜ ਆ। ਅਤੇ ਤਾਜ਼ੀਆਂ ਹੈਗੀਆਂ, ਜਿੰਨੀਆਂ ਕੁ ਆਪਾਂ ਨੂੰ ਚਾਹੀਦੀਆਂ ਉਨੀਆਂ ਕੁ ਤੋੜ ਲੈਣੀਆਂ ਜੀ। ਘਰ ਦੀਆਂ ਸਬਜ਼ੀਆਂ ਵਧੀਆ ਬਣਦੀਆਂ ਜੀ, ਅਤੇ ਕਿਉਂਕਿ ਆਪਾਂ ਇੰਨੀਆਂ ਖਾਦਾਂ ਸਪਰੇਆਂ ਨਹੀਂ ਕਰਦੇ, ਅਤੇ ਇਹਦੇ ਕਰਕੇ ਔਰਗੈਨਿਕ ਜਿਵੇਂ ਆਪਾਂ ਕਹਿ ਸਕਦੇ ਹਾਂ। ਅਤੇ ਇਹ ਸਬਜ਼ੀ ਅਤੇ ਇੱਥੇ ਵੀ ਜੀ ਆਪਣੀ ਤੂੜੀ ਵਾਲੀ ਉੱਪਰ ਜਿਹੜੀ ਬਣਾਈ ਧੜ ਬਣਾਈ ਹੋਈ ਹੈ ਤੂੜੀ ਵਾਲੀ, ਧੜ ਦੇ ਉੱਪਰ ਵੀ ਲੱਗੀਆਂ ਹੋਈਆਂ ਸੀ, ਅਤੇ ਉਹ ਵੀ ਆਪਾਂ ਤੋੜ ਲੈਂਦੇ ਹਾਂ।
ਅਤੇ ਇੰਨੀਆਂ ਭਿੰਡੀਆਂ ਅਤੇ ਇੰਨੀਆਂ ਘਿਓ ਤੋਰੀਆਂ ਜੀ ਆਪਾਂ ਨੂੰ ਮਿਲ ਗਈਆਂ। ਅਤੇ ਇਹ ਹੈ ਜੀ ਸਾਡੇ ਪੱਠੇ। ਅਤੇ ਇੱਥੇ ਜੀ ਆਪਾਂ ਜਿਹੜੀਆਂ ਕਿਆਰੀਆਂ ਵਿੱਚ ਸਬਜ਼ੀਆਂ ਬੀਜੀਆਂ ਹੋਈਆਂ ਅਤੇ ਉਹਦੇ ਵਿੱਚ ਜੀ ਘਾਹ ਬਹੁਤ ਜ਼ਿਆਦਾ ਹੋ ਗਿਆ ਸੀ ਅਤੇ ਇਹ ਆਪਾਂ ਸੋਚਿਆ ਵੀ ਨਾਲੋਂ ਨਾਲ ਪੱਟੀਏ। ਪਾਲਕ ਦੀ ਕਿਆਰੀ ਹੈ ਜੀ ਅਤੇ ਵਧੀਆ ਪਾਲਕ ਉੱਗ ਗਈ ਸੀ। ਅਤੇ ਜਿਹੜਾ ਘਾਹ ਸੀ ਉਹ ਆਪਾਂ ਜੜ੍ਹੋਂ ਪੱਟਣ ਲੱਗੇ ਹਾਂ, ਕਿਉਂਕਿ ਜੇ ਗਿੱਲੀ ਹੈਗੀ ਸੀ ਜ਼ਮੀਨ ਅਤੇ ਆਪਾਂ ਜੇਕਰ ਹਿਲਾ ਕੇ ਇਹਨੂੰ ਪੱਟਦੇ ਹਾਂ ਤਾਂ ਇਹ ਵਧੀਆ ਪੱਟਿਆ ਜਾਂਦਾ। ਅਤੇ ਜੇਕਰ ਆਪਾਂ ਉੱਪਰੋਂ ਉੱਪਰੋਂ ਪੱਟਦੇ ਹਾਂ ਤਾਂ ਇਹ ਦੁਬਾਰਾ ਹੋਣ ਦੇ ਵੀ ਹੁੰਦੇ ਆ। ਅਤੇ ਇਸੇ ਕਰਕੇ ਆਪਾਂ ਇਸ ਨੂੰ ਪੱਟ ਦਿੰਦੇ ਹਾਂ ਜੀ। ਅਤੇ ਜਿਹੜੀ ਆਪਣੀ ਸਬਜ਼ੀ ਜਿਹੜੀ ਆ ਸਾਫ਼ ਸਾਫ਼ ਹੋ ਜਾਵੇ ਅਤੇ ਜਦੋਂ ਵੱਡੀ ਪਾਲਕ ਹੋ ਗਈ ਤਾਂ ਆਪਾਂ ਨੂੰ ਜ਼ਿਆਦਾ ਮਿਹਨਤ ਕਰਨਾ ਕਰਨੀ ਪਵੇ ਸਬਜ਼ੀ ਬਣਾਉਣ ਲੱਗਿਆਂ। ਅਤੇ ਜਿਵੇਂ ਆਪਾਂ ਪਾਲਕ ਇੱਥੋਂ ਲੈ ਕੇ ਅਤੇ ਉਵੇਂ ਹੀ ਆਪਾਂ ਧੋ ਕੇ ਬਣਾ ਲਈ। ਅਤੇ ਜੇਕਰ ਆਪਾਂ ਨਾ ਪੱਟਾਂਗੇ ਤਾਂ ਘਾਹ ਹੀ ਘਾਹ ਹੋ ਜਾਏਗਾ। ਅਤੇ ਇੱਥੇ ਜੀ ਸ਼ਾਮ ਦਾ ਟਾਈਮ ਆ ਅਤੇ ਆਪਾਂ ਜੀ ਘਾਹ ਪੱਟ ਲੈਂਦੇ ਹਾਂ। ਅਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਜੀ ਅਤੇ ਮਿਲਦੇ ਹਾਂ ਜੀ ਇੱਕ ਨਵੇਂ ਵਲੋਗ ਦੇ ਨਾਲ। ਉਦੋਂ ਤੱਕ ਸਾਡੇ ਚੈਨਲ ਨਾਲ ਜੁੜੇ ਰਹੋ ਜੀ ਅਤੇ ਆਪਾਂ ਲਾਈਵ ਵੀ ਆਵਾਂਗੇ YouTube 'ਤੇ, ਅਤੇ ਜ਼ਰੂਰ ਸਪੋਰਟ ਦਿਓ ਜੀ। ਧੰਨਵਾਦ ਸਭ ਦਾ ਵੀਡੀਓ ਵੇਖਣ ਲਈ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਇਓ। ਸਤਿ ਸ਼੍ਰੀ ਅਕਾਲ ਜੀ।